Rajwinder Singh ਤੇਰਾਂ ਤੇਰਾਂ ਚੈਨਲ ਤੇ ਦੇਖ ਰਹੇ ਦਰਸ਼ਕਾਂ ਦਾ ਸਭ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਪੱਤਰਕਾਰ ਰਾਜਵਿੰਦਰ ਸਿੰਘ ਕਲਾਲ ਮਜਰਾ। ਦਰਸ਼ਕੋ, ਆਪ ਜੀ ਨੂੰ ਪਤਾ ਹੀ ਹੈ ਕਿ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਅਤੇ ਉਹਨਾਂ ਦੇ ਸ਼ਹੀਦੀ ਦਿਹਾੜੇ ਆ ਉਹ ਚੱਲ ਰਹੇ ਆ। ਸੋ ਉੱਥੇ ਹੀ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਗੁਰੂਸਰ ਪਾਤਸ਼ਾਹੀ ਛੇਵੀਂ ਪਿੰਡ ਮਹਿਲ ਕਲਾਂ ਤੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਸ਼ਹੀਦੀ ਦਿਹਾੜੇ ਜਿਹੜੇ ਉਹ ਸ਼ਰਧਾ ਅਤੇ ਭਾਵਨਾ ਦੇ ਨਾਲ ਮਨਾਏ ਜਾਂਦੇ ਆ। ਸੋ ਇਸ ਵਾਰ ਵੀ ਗੁਰਦੁਆਰਾ ਸਾਹਿਬ ਪ੍ਰਬੰਧਕ ਕਮੇਟੀ ਮਹਿਲ ਕਲਾਂ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਉਹ ਬੜੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾਏ ਗਿਆ। ਸੋ ਉੱਥੇ ਹੀ ਅਖੰਡ ਪਾਠ ਪ੍ਰਕਾਸ਼ ਹੋਏ। ਸੋ ਅੱਜ ਸਤਾਈ ਤਰੀਕ ਨੂੰ ਆਦਿ ਤੋਂ ਮੱਧ ਸੰਪੂਰਤਾ ਗ੍ਰੰਥੀ ਸਿੰਘਾਂ ਵੱਲੋਂ ਭੋਗ ਪਾਏ ਗਏ। ਸੋ ਉੱਥੇ ਹੀ ਸਾਡੇ ਹਲਕਾ ਮਹਿਲ ਕਲਾਂ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਪਟੋਰੀ ਅਰਦਾਸ ਮੌਕੇ ਨਤਮਸਤਕ ਹੋਇਆ। ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮਹਿਲ ਕਲਾਂ ਦੇ ਨਾਥ ਸਿੰਘ ਜੀ ਹਮੀਦੀ, ਉਹ ਵੀ ਨਤਮਸਤਕ ਹੋਏ ਆ। ਹੋਰ ਵੀ ਕਾਂਗਰਸ ਪਾਰਟੀ ਦੇ ਡਾਕਟਰ ਅਮਰਜੀਤ ਸਿੰਘ ਜੀ, ਉਹ ਵੀ ਇਸ ਵਕਤ ਜਿਨ੍ਹਾਂ ਨੇ ਆ ਕੇ ਹਾਜ਼ਰੀ ਭਰੀ ਹੈ। ਸੋਢਾਪੱਤੀ ਦੇ ਸਰਪੰਚ ਸਰਦਾਰ ਸਰਬਜੀਤ ਸਿੰਘ ਸ਼ੰਭੂ, ਸਰਪੰਚ ਅਰਨ ਬਾਂਸਲ, ਉਹ ਵੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਤਮਸਤਕ ਹੋਇਆ। ਦੂਰੋਂ ਦੂਰੋਂ ਸੰਗਤਾਂ ਨੇ ਆ ਕੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਤਿੰਨੇ ਦਿਨ ਸੇਵਾ ਕੀਤੀ, ਲੰਗਰਾਂ ਦੇ ਵਿੱਚ ਹਿੱਸੇ ਪਾਏ ਅਤੇ ਸੇਵਾ ਕਰਕੇ ਆਪਣੇ ਗੁਰੂ ਜੀ ਤੋਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਉੱਥੇ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸਰਦਾਰ ਸ਼ੇਰ ਸਿੰਘ ਜੀ, ਉਹਨਾਂ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ ਅਤੇ ਗੁਰੂ ਦੇ ਇਤਿਹਾਸ ਦੇ ਨਾਲ ਜੁੜਨ ਦੀ ਅਪੀਲ ਕੀਤੀ ਗਈ।
ਤੇ ਇਹ ਸ਼ਹੀਦੀ ਜੋੜ ਮੇਲਾ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੇ ਮਹਾਨ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖ ਕੇ ਆਪਾਂ
ਮੈਂ ਪੰਜਾਬ ਵਰਗੀ ਮਾਹੌਲ, ਪੰਜਾਬ ਵਰਗੀ ਧਰਤੀ, ਪੰਜਾਬ ਵਰਗੀ ਸੇਵਾ ਮੈਂ ਆਪਣੇ ਇੰਡੀਆ ਦੇ ਵਿੱਚ ਜਾਂ ਦੇਖੀ ਨਹੀਂ ਕਿਤੇ ਇੰਨਾ, ਜਿਵੇਂ ਭਾਈ ਭਾਈ ਜਗਸੀਰ ਸਿੰਘ ਜੀ ਨੇ ਸਵੇਰ ਤੋਂ ਲੈ ਕੇ ਆਪਣੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ, ਉਹਦੇ ਇਤਿਹਾਸ ਨੂੰ ਦੁਹਰਾਇਆ।
ਗੁਰੂ ਦੇ ਲਾਲਾਂ ਦੀ ਸ਼ਹਾਦਤ ਹੋਣੀ, ਗੁਰੂ ਤੇਗ ਪਿਤਾ ਜੀ ਦੇ ਮਾਤਾ ਜੀ ਦੀ ਸ਼ਹਾਦਤ ਹੋਣੀ, ਕੇਵਲ ਕਹਿ ਦੇਣੀ, ਸੁਣ ਲੈਣੀ, ਇੱਥੇ ਖਤਮ ਨਹੀਂ ਹੋ ਜਾਣੀ।
ਸਾਡਾ ਤੇਰਾ ਸਭ ਕੁਝ ਹੈ, ਗੁਰੂ ਨੇ ਹਿੱਤ ਪਾ ਕੇ ਨਾਮ ਜਿਨ ਕਾ ਭਾਂਡੋ ਵਸਿਆ ਬਾਜੇ ਸ਼ਬਦ ਕਨੇਰ ਦੇ, ਕਹੈ ਨਾਨਕ ਸੱਚੇ
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਅੱਜ ਆਪਾਂ ਦਸਮੇਸ਼ ਪਿਤਾ ਜੀ ਦੇ ਲਾਲਾਂ ਦੀ ਲਸਾਨੀ ਸ਼ਹੀਦੀ ਨੂੰ ਸਰਧਾ ਤੇ ਸਤਿਕਾਰ ਭੇਟ ਦੇ ਨਾਲ ਮਨਾ ਰਹੇ ਹਾਂ। ਸਾਰੀ ਸੰਗਤ ਜੀ ਜਿੰਨੀ ਵੀ ਬੈਠੀ ਆ, ਆਪਣੀਆਂ ਮਾਤਾਵਾਂ ਭੈਣਾਂ, ਸਭ ਤੋਂ ਪਹਿਲਾਂ ਆਪਾਂ ਗੁਰੂ ਦੀ ਗੱਜ ਕੇ ਫਤਿਹ ਸਾਂਝੀ ਕਰੀਏ। ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਸਾਡੇ ਖੇਤ। ਤੇ ਮਹਾਂਵਾਕ ਅਨੁਸਾਰ ਆ ਜਿਹੜਾ ਪੋਹ ਦਾ ਮਹੀਨਾ ਆਪਾਂ ਨੂੰ ਸਾਰਿਆਂ ਨੂੰ ਪਤਾ, ਦਸਮੇਸ਼ ਪਿਤਾ ਜੀ ਨੇ ਆਪਦਾ ਸਰਬੰਸ ਵਾਰਿਆ। ਇਹੋ ਜਿਹੀ ਲਸਾਨੀ ਕੁਰਬਾਨੀ ਇਤਿਹਾਸ ਦੇ ਵਿੱਚ ਕਿਤੇ ਨਹੀਂ ਮਿਲਦੀ ਹੈਗੀ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਫੇਰ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ, ਕਿਉਂਕਿ ਸਾਰਿਆਂ ਤੋਂ ਸ਼ਹੀਦੀ ਜੋੜ ਮੇਲੇ ਦੇ ਉੱਪਰ ਜਾਇਆ ਨਹੀਂ ਜਾਂਦਾ। ਕਈ ਬਜ਼ੁਰਗ ਨੇ, ਕਈ ਮਾਤਾਵਾਂ ਨੇ ਜਿਹੜੀਆਂ ਭੀੜ ਧੱਕੇ ਦੇ ਵਿੱਚ ਜਾਂ ਹੋਰ ਨਹੀਂ ਜਾ ਸਕਦੀਆਂ, ਉਹਨਾਂ ਨੂੰ ਇੱਥੇ ਹੀ ਸੇਵਾ ਕਰਨ ਦਾ ਜਿਹੜਾ ਮੌਕਾ ਤੁਸੀਂ ਦਿੱਤਾ ਪ੍ਰਬੰਧਕ ਕਮੇਟੀ ਨੇ, ਇਹ ਬਹੁਤ ਹੀ ਧੰਨ ਧੰਨ ਦੇ ਯੋਗ ਆ, ਜਿਨ੍ਹਾਂ ਨੇ ਸਾਰਿਆਂ ਇੱਥੇ ਵੀ ਬਹੁਤ ਵੱਡੀ ਪੱਧਰ ਦੇ ਉੱਪਰ ਸਾਡੀਆਂ ਮਾਤਾਵਾਂ ਨੇ, ਬਜ਼ੁਰਗਾਂ ਨੇ ਸੇਵਾ ਕੀਤੀ ਆ। ਸਾਰੀ ਸੰਗਤ ਦਾ ਮੈਂ ਧੰਨਵਾਦ ਕਰਦਾ ਤੇ ਸਾਰੀ ਪ੍ਰਬੰਧਕ ਕਮੇਟੀ ਦਾ ਧੰਨਵਾਦ, ਜਿਨ੍ਹਾਂ ਨੇ ਤਿੰਨ ਦਿਨ ਤੋਂ ਲੈ ਕੇ ਬੜੀ ਮਹਾਨ ਸੇਵਾ ਕੀਤੀ ਆ, ਬੜੇ ਸਰਧਾ ਤੇ ਸਤਿਕਾਰ ਦੇ ਨਾਲ ਪ੍ਰਸ਼ਾਦਾ ਪਾਣੀ ਸੰਗਤਾਂ ਨੂੰ ਛਕਾਇਆ। ਅੱਗੇ ਤੋਂ ਵੀ ਉਮੀਦ ਆ ਵੀ ਇਹ ਹੋਰ ਵੀ ਵੱਡੀ ਪੱਧਰ ਤੇ ਇਸ ਤਰ੍ਹਾਂ ਹੀ ਜਿਹੜੀਆਂ ਸੰਗਤਾਂ ਗੁਰੂ ਦੇ ਇਤਿਹਾਸ ਦੇ ਨਾਲ ਜੋੜਦੀਆਂ ਰਹਿਣਗੀਆਂ ਤੇ ਜਿਹੜਾ ਪ੍ਰਸ਼ਾਦਾ ਲੰਗਰ ਪਾਣੀ ਦਾ ਹੋਰ ਵੀ ਵੱਡੀ ਤਾਦਾਦ ਦੇ ਵਿੱਚ ਇਹ ਛਕਾਉਂਦੀਆਂ ਰਹਿਣਗੀਆਂ। ਪ੍ਰਮਾਤਮਾ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਸਾਰੀ ਕਮੇਟੀ ਨੂੰ, ਸਾਰੀ ਸੰਗਤ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਰੀ ਸੰਗਤ ਦਾ ਧੰਨਵਾਦ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਚ ਸੁਭਾਇਮਾਨ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਬੁਲਾਈ ਗੁਰ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਜਗਸੀਰ ਸਿੰਘ ਜੀ ਮਹਿਲ ਕਲਾਂ, ਬੜੀ ਬਰੀਕੀ ਦੇ ਵਿੱਚ ਜਾ ਕੇ ਉਹਨਾਂ ਨੇ ਇਤਿਹਾਸਕ ਵਾਰਾਂ, ਇਤਿਹਾਸਕ ਵਿਚਾਰਾਂ, ਇਤਿਹਾਸਕ ਹਿਸਟਰੀ ਨੂੰ ਤੁਹਾਡੇ ਨਾਲ ਸਾਂਝਾ ਕੀਤਾ। ਕਲਗੀਧਰ ਪਾਤਸ਼ਾਹ ਜੀ ਦੀ ਇਹ ਮਹਾਨ, ਅਦੁੱਤੀ, ਅਲੌਕਿਕ, ਅਜੀਬ ਸ਼ਹਾਦਤ ਹੈ ਜਿਹੜੀ ਇਹ ਸਾਨੂੰ ਇੱਕ ਨਵਾਂ ਨਰੋਆ ਜੀਵਨ ਦੇ ਕੇ ਗਈ। ਇਹ ਸ਼ਹਾਦਤ ਸਾਨੂੰ ਸਵੈਮਾਨ, ਅਣਖ ਅਤੇ ਦਲੇਰੀ ਦਾ ਜੀਵਨ ਦੇ ਕੇ ਗਈ। ਗੁਰੂ ਦੇ ਲਾਲਾਂ ਦੀ ਸ਼ਹਾਦਤ ਹੋਣੀ, ਗੁਰੂ ਤੇਗ ਦਿੱਤਾ ਜੀ ਦੇ ਮਾਤਾ ਜੀ ਦੀ ਸ਼ਹਾਦਤ ਹੋਣੀ, ਕੇਵਲ ਕਹਿ ਦੇਣੀ, ਸੁਣ ਲੈਣੀ, ਇੱਥੇ ਖਤਮ ਨਹੀਂ ਹੋ ਜਾਂਦੀ। ਮੈਂ ਬੇਨਤੀ ਕਰਾਂ, ਬਹੁਤ ਬਰੀਕੀ ਦੇ ਵਿੱਚ ਜਾ ਕੇ ਸ਼ਹਾਦਤ ਸਵੈਮਾਨ ਦੀ, ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ, ਇਸ ਕਰਕੇ ਬਾਬੇ ਨਹੀਂ ਕਹਿੰਦੇ ਕਿ ਉਹ ਕਲਗੀਧਰ ਦੇ ਲਾਲ ਨੇ, ਇਸ ਕਰਕੇ ਵੀ ਬਾਬੇ ਨਹੀਂ ਕਹਿੰਦੇ ਕਿ ਉਹ ਗੁਰੂ ਤੇਗ ਬਹਾਦਰ ਮਹਾਰਾਜ ਦੇ ਪੋਤਰੇ ਨੇ, ਇਸ ਕਰਕੇ ਵੀ ਬਾਬੇ ਨਹੀਂ ਕਹਿੰਦੇ ਕਿ ਗੁਰੂ ਹਰਗੋਬਿੰਦ ਮਹਾਰਾਜ ਦੇ ਪੋਤਰੇ ਨੇ। ਬਾਬਾ ਫਤਿਹ ਸਿੰਘ ਨੇ, ਬਾਬਾ ਜ਼ੋਰਾਵਰ ਸਿੰਘ ਵੱਡੇ ਨੇ, ਉਹ ਢਾਈ ਘੜੀਆਂ ਦੇ ਵਿੱਚ ਸ਼ਹਾਦਤ ਪ੍ਰਾਪਤ ਕਰਦੇ ਨੇ। ਇਹ ਅਲੌਕਿਕ ਸ਼ਹਾਦਤ ਹੈ। ਪਰ ਮੈਂ ਬੇਨਤੀ ਕਰਾਂ ਕਿ ਇਸ ਸ਼ਹਾਦਤ ਨੂੰ ਅੱਜ ਮਹਿਲ ਕਲਾਂ ਦੀ, ਇੱਕ ਮਿੰਟ ਬੈਠੋ ਜੀ, ਮਹਿਲ ਕਲਾਂ ਦੀ ਧਰਤੀ ਤੇ ਅੱਜ ਦੂਜਾ ਫਤਿਹਗੜ੍ਹ ਸਾਹਿਬ ਬਣਾ ਦਿੱਤਾ। ਮਹਿਲ ਕਲਾਂ ਦੀ ਧਰਤੀ ਤੇ ਸਮੁੱਚੀ ਸੰਗਤ ਨੇ, ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦੂਜਾ ਫਤਿਹਗੜ੍ਹ ਸਾਹਿਬ ਦੀ ਧਰਤੀ ਵਾਂਗ, ਕਿਉਂ? ਕਿਉਂਕਿ ਜਿਹੜੀਆਂ ਸੰਗਤਾਂ ਫਤਿਹਗੜ੍ਹ ਸਾਹਿਬ ਨਹੀਂ ਜਾ ਸਕਦੀਆਂ, ਜੋ ਇੱਥੇ ਆ ਕੇ ਮਹਾਰਾਜ ਦੀ ਹਜ਼ੂਰੀ ਵਿੱਚ ਬੈਠ ਕੇ ਸਾਹਿਬਜ਼ਾਦਿਆਂ ਦੇ, ਮਾਤਾ ਗੁਜਰੀ ਦੀ, ਚਮਕੌਰ ਦੀ ਗੜੀ ਦੇ ਸ਼ਹੀਦਾਂ ਦੀ ਯਾਦ ਵਿੱਚ ਜੁੜ ਕੇ ਬੈਠੇ ਆ। ਸੋ ਸਾਰਿਆਂ ਦਾ ਧੰਨਵਾਦ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਧੰਨਵਾਦ, ਸਾਰੇ ਪੱਤਰਕਾਰ ਭਰਾਵਾਂ ਦਾ ਨਾਮ ਲਿਆ ਬਾਬਾ ਜੀ ਨੇ, ਹਰਪਾਲ ਸਿੰਘ ਜੀ ਪਾਲੀ, Rajwinder Singh ਜੀ, ਸੁਖਦੇਵ ਸਿੰਘ ਜੀ ਸੋਤਾ, ਲਕਸ਼ਦੀਪ ਜੀ, ਹੋਰ ਵੀ ਸਾਡੇ ਬਹੁਤ ਸਾਰੇ ਪੱਤਰਕਾਰ ਭਰਾ ਨੇ, ਸਾਰੇ ਪੰਚ ਸਰਪੰਚ ਆਏ, ਕੁਛ ਵੱਡੀਆਂ ਹਸਤੀਆਂ ਆਈਆਂ ਨੇ, ਇੱਥੋਂ ਦੇ ਕਾਰੋਬਾਰੀ ਆਏ ਨੇ ਕਿ ਦੂਰ ਦੂਰ ਤੋਂ ਬੈਠੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰਾ ਸਹਿਯੋਗ ਦਿੰਦੇ ਹੋ, ਸੇਵਾ ਕਰਦੇ ਹੋ, ਆਉਣੇ ਹੋ, ਆਉਣਾ ਵੀ ਚਾਹੀਦਾ ਆਪਾਂ ਨੂੰ। ਇਹ ਸ਼ਹੀਦਾਂ ਦਾ ਜੋੜ ਮੇਲਾ, ਸ਼ਹੀਦਾਂ ਦਾ ਜੋ ਆਪਾਂ ਸਮਾਗਮ ਦਿਨ ਮਨਾਉਣੇ ਆ ਤੇ ਆਪਣਾ ਸਾਰਿਆਂ ਦਾ ਫਰਜ਼ ਬਣਦਾ ਗਾ। ਸਾਲ ਬਾਅਦ ਆਪਾਂ ਫੇਰ ਇਹ ਸ਼ਹੀਦੀ ਜੋੜ ਮੇਲੇ ਤੇ ਇੱਥੇ ਫੇਰ ਇਕੱਠੇ ਹੋਈਏ। ਸੋ ਸਾਰੇ ਤੰਦਰੁਸਤੀ ਰਹਿਣ, ਸਾਰਿਆਂ ਨੂੰ ਚੜ੍ਹਦੀ ਕਲਾ ਦਾ ਜੀਵਨ ਹੋਵੇ। ਸਾਲ ਬਾਅਦ ਆਪਾਂ ਫੇਰ ਆਈਏ, ਇਸੇ ਤਰ੍ਹਾਂ ਸ਼ਹੀਦਾਂ ਦੇ ਆਪਾਂ ਆ ਕੇ ਗੁਣ ਗਾਈਏ, ਉਹਨਾਂ ਨੂੰ ਚੇਤੇ ਕਰੀਏ, ਸੇਵਾ ਕਰੀਏ। ਫਿਰ ਬਹੁਤ ਸਾਰਿਆਂ ਦਾ ਧੰਨਵਾਦ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਗਲੀ ਵੀਡੀਓ ਜਲਦ ਲੈ ਕੇ ਤੁਹਾਡੇ ਤੱਕ ਹਾਜ਼ਰ ਹੋਵਾਂਗਾ। ਤਦ ਤੱਕ ਦਿਓ ਇਜਾਜ਼ਤ, ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।